ਤੇ ਇਹਨਾਂ ਦੇ ਦੰਦ ਵੀ ਤੁਸੀਂ ਗੌਰ ਨਾਲ ਦੇਖੋਗੇ ਨਾ, ਉਹ ਦੇਖੋ, ਇਹ ਪੂਰੇ ਬਿਲਕੁਲ ਵਾਈਟ ਆ, ਕਾਇਮ ਆ ਬਿਲਕੁਲ। ਹਾਂਜੀ, ਤੇ ਇਹ ਹੈਗਾ ਜੀ ਇਹ ਰੂਮ। ਇਹ ਬੁੱਧ ਭਿਕਸ਼ੂ ਜਿਹੜੇ ਚੌਦਾਂ ਸੌ ਤੀਹ ਈਸਵੀ ਤੋਂ ਸਮਾਧੀ ਚ ਲੀਨ ਆ। ਤੇ ਹੱਥਾਂ ਦੇ ਜਿਹੜੇ ਨਹੁੰ ਆ, ਆ ਦੇਖਿਓ, ਉਹ ਵੀ ਬਿਲਕੁਲ ਕਹਿੰਦੇ ਵਾਧੇ ਪਏ ਆ ਨਾ। ਔਰ ਜਿਹੜੀ ਗੱਲ ਇੱਕ ਮੇਨ ਆ ਵੀ ਇਸ ਮੰਮੀ ਨੂੰ ਉਹਨਾਂ ਨੇ ਕੋਈ ਵੀ ਲੇਪ ਨਹੀਂ ਲਾਇਆ ਹੋਇਆ ਹੈ ਨਾ। ਇਹ ਹੈ ਜੀ, ਤੇ ਉੱਪਰ ਜਾਣ ਲਈ ਇਹਨਾਂ ਨੇ ਰਸਤਾ ਬੰਦ ਕੀਤਾ ਆ ਪੌੜੀਆਂ ਦਾ। ਇਹ ਤੁਹਾਨੂੰ ਪੌੜੀਆਂ ਚੜ੍ਹ ਕੇ ਜਾਣਾ ਪਊਗਾ। ਤੇ ਲਓ ਜੀ, ਪੌੜੀਆਂ ਚੜ੍ਹਨ ਤੋਂ ਬਾਅਦ ਤੇ ਇਹ ਹੈ ਜੀ ਇੱਥੇ ਝੂਲੇ ਝੂਲੇ।
अकेला।
मैं सब हाँ अकेले। क्या हुआ? वो मूवी नहीं आई थी, कर्ज का रीमेक आया था।
बैक टू बैक ट्रैक करते हुए आ रहे हैं। He is a very मतलब कूल गाय, हर जगह सोलो रुक रहे हैं, एंजॉय कर रहे हैं।
हाय। ਗਿਊ ਜ਼ੀਰੋ ਕਿਲੋਮੀਟਰ ਤੇ ਗਿਊ ਪਹੁੰਚ ਗਏ ਆ। ਤੇ ਗਿਊ ਇੱਕ ਪਿੰਡ ਆ ਜੀ ਛੋਟਾ ਜਿਹਾ, ਬਹੁਤ ਹੀ ਪਿਆਰਾ ਪਿੰਡ ਆ। ਤੇ ਇੱਥੇ ਆ ਜੀ ਉਹ ਮੰਮੀ। ਹੋਮ ਸਟੇ ਵੀ ਹੈਗੇ ਆ ਜੀ ਇੱਥੇ। ਇਹ ਆ ਪੁਸ਼ਕਰ ਹੋਮ ਸਟੇ ਤੇ ਆ ਨੰਬਰ ਲਿਖੇ ਹੋਏ ਆ, ਜੇ ਕਿਸੇ ਨੇ ਇੱਥੇ ਆ ਕੇ ਰਹਿਣਾ ਵੀ ਹੋਵੇ। ਤੇ ਲਓ ਜੀ, ਦੇਖ ਸਕਦੇ ਆ ਤੁਸੀਂ ਇੱਥੋਂ ਨਾ। ਤੇ ਅਸੀਂ ਅੰਦਰ ਤਾਂ ਨਹੀਂ ਅੰਦਰ ਤਾਂ ਨਹੀਂ ਗਏ, ਜਾਂਦੇ ਜਾਂਦੇ ਪੁਸ਼ਕਰ ਦਾ ਲੱਗਾ ਸੀ ਹੋਮ ਸਟੇ ਦਾ, ਤੇ ਚਲੋ ਮੈਂ ਕਿਹਾ ਕਿਸੇ ਦਾ ਫਾਇਦਾ ਹੋ ਜੂ ਯਾਰ, ਜੇ ਕਿਸੇ ਨੇ ਰਾਤ ਰਹਿਣਾ ਹੋਵੇ, ਜੇ ਮੰਨ ਲਓ ਹਨੇਰੇ ਸਨੇਰੇ ਆਉਂਦਾ ਆ। ਤੇ ਪਿੰਡ ਆ ਇੱਕ ਗਿਓ ਹਨਾ, ਤੇ ਘਰ ਬਹੁਤ ਸੋਹਣੇ ਬਣੇ ਹੋਏ ਆ। ਤੇ ਆਹ ਵਿਊ ਆ ਇੱਥੇ ਦਾ, ਤੇ ਆਹ ਵਿਊ ਇਦਾਂ ਲੱਗ ਰਿਹਾ ਜਿੱਦਾਂ ਨਾ ਲਾਮਾ ਸੂਰੋ ਦੇ ਵਿੱਚ ਹੁੰਦਾ ਹੈ, ਜਦੋਂ ਆਪਾਂ ਲੇਹ ਤਰਫ ਜਾਂਦੇ ਆ ਤੇ ਜ਼ੂਰੋ ਲਾਮਾ, ਉੱਥੇ ਇਦਾਂ ਦੇ ਪਹਾੜ ਆ, ਉਹਨੂੰ ਕਹਿੰਦੇ ਆ ਧਰਤੀ ਦਾ ਚੰਦ। ਬਿਲਕੁਲ ਧਰਤੀ ਦੇ ਉੱਤੇ ਚੰਦ ਵਰਗੀ ਸਤ੍ਹਾ ਜਿਹੜੀ ਹੈ ਨਾ, ਉਹ ਹੈਗੀ ਆ ਲੇਹ ਦੇ ਜਾਂਦੇ ਨੂੰ ਰਾਹ ਦੇ ਵਿੱਚ ਲਾਮਾ ਜ਼ੂਰੋ। ਤੇ ਉਹਦਾ ਵੀ ਮੈਂ ਬਲੌਗ ਪਾਇਆ ਆ ਪਿਛਲੇ ਸਾਲ ਦਾ, ਤੁਸੀਂ ਜਾ ਕੇ ਦੇਖਿਓ ਜਰੂਰ ਉਹਨੂੰ ਵੀ। ਤੇ ਡਿੱਟੋ ਤੁਸੀਂ ਤੁਸੀਂ ਜੱਜਮੈਂਟ ਹੀ ਨਹੀਂ ਕਰ ਸਕਦੇ ਵੀ ਆਪਾਂ ਧਰਤੀ ਤੇ ਆ। ਤੁਸੀਂ ਜਿੱਦਾਂ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਵੀਡੀਓ ਵਾਇਰਲ ਹੋਈਆਂ ਹੈ ਨਾ ਚੰਦਰਮੇ ਦੀਆਂ, ਮੰਗਲ ਗ੍ਰਹਿ ਦੀਆਂ, ਉੱਥੇ ਦੀ ਸਤ੍ਹਾ ਕਿੱਦਾਂ ਦੀ ਆ, ਸੇਮ ਉਦਾਂ ਦੀ ਆ, ਰਲਦੀ ਮਿਲਦੀ ਆ। ਤੇ ਤੁਸੀਂ ਵਾਚ ਕਰਿਓ ਜਾ ਕੇ ਉਸ ਚੀਜ਼ ਨੂੰ ਵੀ, ਹਨਾ। ਹਾਂਜੀ, ਆ ਆ ਜੀ, ਇਹ ਆ ਜੀ ਗਿਊ ਮੋਨੈਸਟਰੀ। ਐਂਟਰੀ ਗੇਟ ਦੇ ਉੱਤੇ ਤੀਹ ਰੁਪਏ ਦੀ ਪਰਚੀ ਕਟਾਉਣੀ ਪੈਂਦੀ ਆ। ਤੇ ਬਹੁਤ ਹੀ ਵਧੀਆ ਵਿਊ ਆ ਇੱਥੇ ਦਾ, ਬੜਾ ਸ਼ਾਨਦਾਰ।
ਤੋ ਆਪਾਂ ਪਹੁੰਚ ਗਏ।
चले जी।
ਜੂਲੇ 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 ਜੂਲੇ।
अब अकेला?
मैं सब हाँ अकेले। क्या हुआ, खुशी नहीं हुई आपको?
नहीं नहीं, इतने बड़ा गाड़ी लेके अकेला
अरे खुशी नहीं हुई आपको? अकेला आया हूँ मैं।
खुशी तो है ना।
खुशी तो है ना, हम लोग तो गाड़ी नहीं है ना, एक गाड़ी में दस लोग बैठते ना।
हाँ। हाँ। अरे नहीं, मैं अकेला घूमता हूँ, अकेला।
और बैठ जाती हूँ ना।
जी जी जी।
फिर आप यहाँ है मोमो और
ਹਾਂਜੀ, ਤੇ ਹੁਣ ਆਪਾਂ ਪਹੁੰਚ ਗਏ ਜੀ ਗਿਊ, ਜਿੱਥੇ ਤੁਹਾਨੂੰ ਮੈਂ ਦੱਸ ਕੇ ਹਟਿਆ ਸੀ ਵੀ ਇੱਕ ਮੰਮੀ ਆ, ਬੌਧ ਭਿਕਸ਼ੂ ਆ, ਜਿਹੜੇ ਚੌਦਾਂ ਸੌ ਤੀਹ ਈਸਵੀ ਤੋਂ ਤਪੱਸਿਆ ਚ ਲੀਨ ਆ ਜੀ। ਹਾਂਜੀ ਬਿਲਕੁਲ ਜੀ। ਤੇ ਤੁਹਾਨੂੰ ਹੁਣ ਉਹਨਾਂ ਦੇ ਦਰਸ਼ਨ ਕਰਾਵਾਂਗੇ। ਤੇ ਆਇਆ ਜੀ ਇਹਦੇ ਅੰਦਰ ਆ। Please close the please close the door after visit. ਤੇ ਇਹ ਇਹਦੇ ਬਾਰੇ ਲਿਖਿਆ ਆ ਜੀ। ਅਹ ਮੰਮੀ ਜਿਹੜੀ ਆ ਬੌਧ ਭਿਕਸ਼ੂ ਥੇ, ਇਹ ਸੰਡਗਾ ਤਨਿੰਜਨ ਮੰਮੀ का खोज कहता हुआ है भूकंप के कारण हुआ था। वहाँ छह स्तूपा थे जो सन उन्नीस सौ पचहत्तर के भूकंप के बाद उन्नीस सौ इक्यासी में भारत तिब्बत सीमा पुलिस अपने बंकर की खुदाई कर रहे थे, उसी खुदाई के समय पर इनका खोज हुआ था। ठीक है जी। ते सन दो हज़ार दो में यूएसए के शहर कैलिफोर्निया में ऑक्सफोर्ड यूनिवर्सिटी से मम्मी पर रिसर्च करने गांव में आए थे। उन्होंने चौदह डेटिंग से ये पता लगाया कि यहाँ सन चौदह सौ तीस ईस्वी से तपस्या की साधना में थे और उनके शरीर को सुरक्षित रखने के लिए किसी प्रकार का रासायनिक प्रयोग नहीं किया है। ਤੇ ਲੋ ਜੀ, ਹੁਣ ਆਪਾਂ ਚੱਲਦੇ ਹਾਂ ਅੰਦਰ, ਦਰਸ਼ਨ ਕਰਦੇ ਹਾਂ। ਤੇ ਇਹ ਹੈਗਾ ਜੀ ਇਹ ਰੂਮ। ਤੇ ਰਿਮੂਵ your shoes, ਯਾਨੀ ਜੁੱਤੀਆਂ ਲਾਹ ਕੇ ਜਾਓ। ਤੇ ਹਾਂਜੀ ਲਓ ਜੀ, ਕਰੋ ਦਰਸ਼ਨ। ਇਹ ਹੈ ਜੀ ਉਹ ਮੰਮੀ। ਤੇ ਇਹਦੇ ਬਾਰੇ ਲਿਖਿਆ ਹੈ ਵੀ ਦੋ ਹਜ਼ਾਰ ਦੋ ਦੇ ਵਿੱਚ ਯੂ ਐਸ ਏ ਤੋਂ ਕੈਲੀਫੋਰਨੀਆ ਦੇ ਵਿੱਚ ਜਿਹੜੀ ਆਕਸਫੋਰਡ ਯੂਨੀਵਰਸਿਟੀ ਆ, ਉਹ ਉਸਨੇ ਰਿਸਰਚ ਕੀਤੀ ਹੈ ਤੇ ਵੀ ਇਹ ਚੌਦਾਂ ਸੌ ਵੀ ਇਹ ਚੌਦਾਂ ਸੌ ਤੀਹ ਈਸਵੀ ਤੋਂ ਮਤਲਬ ਸਮਾਧੀ ਚ ਲੀਨ ਆ ਜੀ ਇਹ ਬੌਧ ਭਿਕਸ਼ੂ। ਤੇ ਜਿਹੜੀ ਇਹਨਾਂ ਦੀ ਖੋਜ ਹੋਈ ਆ, ਇਹ ਹੋਈ ਆ ਉੱਨੀ ਸੌ ਪਝੱਤਰ ਵਿੱਚ। ਉੱਨੀ ਸੌ ਪਝੱਤਰ ਦੇ ਵਿੱਚ ਭੁਚਾਲ ਆਇਆ, ਉਸ ਤੋਂ ਬਾਅਦ ਉੱਨੀ ਸੌ ਇਕਿਆਸੀ ਦੇ ਵਿੱਚ ਬੰਕਰ ਬਣਾ ਰਹੀ ਸੀ। ਇਹ ਬੰਕਰ ਬਣਾਉਣ ਦੇ ਟਾਈਮ 'ਤੇ ਇਹਨਾਂ ਦੀ ਖੋਜ ਹੋਈ ਸੀਗੀ ਨਾ ਜੀ। ਤੇ ਤੁਸੀਂ ਗੌਰ ਨਾਲ ਦੇਖਿਓ, ਜਿਹੜੇ ਦੰਦ ਆ ਨਾ, ਉਹ ਵੀ ਤੁਹਾਨੂੰ ਬਿਲਕੁਲ ਸਹੀ ਦਿਖਾਈ ਦੇਣਗੇ ਵੀ ਜਿੱਦਾਂ ਉਹ ਸਮਾਧੀ 'ਚ ਲੀਨ ਆ ਨਾ, ਮੈਡੀਟੇਸ਼ਨ ਦੇ ਵਿੱਚ ਆ ਨਾ। ਔਰ ਹੱਥਾਂ ਦੇ ਜਿਹੜੇ ਨਹੁੰ ਆ, ਦੇਖੋ ਇੱਦਾਂ ਗੋਡਿਆਂ ਤੇ ਸਿਰ ਰੱਖਿਆ ਆ, ਹਨਾ। ਤੇ ਹੱਥਾਂ ਦੇ ਨਹੁੰ ਜਿਹੜੇ ਆ ਉਹ ਵੀ ਵੱਧ ਰਹੇ ਆ, ਦੰਦ ਵੀ ਬਿਲਕੁਲ ਵਾਈਟ ਕਲਰ ਆ, ਕਾਇਮ ਆ ਦੰਦ ਵੀ ਨਾ। ਤੇ ਔਰ ਜਿਹੜੀ ਗੱਲ ਇੱਕ ਮੇਨ ਆ ਵੀ ਇਸ ਮੰਮੀ ਨੂੰ ਉਹਨਾਂ ਨੇ ਕੋਈ ਵੀ ਲੇਪ ਨਹੀਂ ਲਾਇਆ ਹੋਇਆ ਹੈ ਨਾ, ਜਿੱਦਾਂ ਕੋਈ ਕੈਮੀਕਲ ਵਗੈਰਾ ਨਹੀਂ ਲਾਇਆ ਹੈ ਨਾ।
ਇਹ ਵੀ ਆਪਣੇ ਆਪ 'ਚ ਇੱਕ ਕਰਿਸ਼ਮਾ ਹੀ ਹੈ ਨਾ। ਤੇ ਨਾਲ ਮਹਾਤਮਾ ਬੁੱਧ ਜੀ ਦੀ ਮੂਰਤੀ ਸਥਾਪਿਤ ਕੀਤੀ ਹੋਈ ਹੈ ਇੱਧਰ। ਇਹ ਬੁੱਧ ਭਿਕਸ਼ੂ ਜਿਹੜੇ ਚੌਦਾਂ ਸੌ ਤੀਹ ਈਸਵੀ ਤੋਂ ਸਮਾਧੀ 'ਚ ਲੀਨ ਆ। ਤੇ ਇਹਦੇ ਤੇ ਦੋ ਹਜ਼ਾਰ ਦੋ ਦੇ ਵਿੱਚ ਕੈਲੀਫੋਰਨੀਆ ਤੋਂ, ਯੂ ਐਸ ਏ ਦੀ ਜਿਹੜੀ ਕੈਲੀਫੋਰਨੀਆ ਤੋਂ ਆਕਸਫੋਰਡ ਯੂਨੀਵਰਸਿਟੀ ਆ, ਉਹਨੇ ਰਿਸਰਚ ਵੀ ਕੀਤੀ ਆ ਵੀ ਇਹ ਚੌਦਾਂ ਸੌ ਤੀਹ ਈਸਵੀ ਤੋਂ ਸਮਾਧੀ ਚ ਲੀਨ ਆ, ਮੈਡੀਟੇਸ਼ਨ ਦੇ ਵਿੱਚ ਆ। ਤੇ ਇਹਨਾਂ ਦੇ ਦੰਦ ਵੀ ਤੁਸੀਂ ਗੌਰ ਨਾਲ ਦੇਖੋਗੇ ਨਾ, ਉਹ ਦੇਖੋ, ਇਹ ਪੂਰੇ ਬਿਲਕੁਲ ਵਾਈਟ ਆ, ਕਾਇਮ ਆ ਬਿਲਕੁਲ। ਉਹ ਦੇਖਿਓ, ਉਹ ਦੇਖਿਓ, ਗੌਰ ਨਾਲ ਦੇਖੋਗੇ ਤੁਹਾਨੂੰ ਇੱਦਾਂ ਫੀਲ ਹੋਊਗਾ, ਪ੍ਰਤੀਤ ਹੋਊਗਾ ਵੀ ਬਿਲਕੁਲ ਜਿੱਦਾਂ ਕੋਈ ਨਾ ਸਮਾਧੀ 'ਚ ਲੀਨ ਬੈਠੇ ਆ ਨਾ। ਤੇ ਹੱਥਾਂ ਦੇ ਜਿਹੜੇ ਨਹੁੰ ਆ, ਆਹ ਦੇਖਿਓ, ਉਹ ਵੀ ਬਿਲਕੁਲ ਕਹਿੰਦੇ ਵਾਧੇ ਪਏ ਆ ਨਾ ਤੇ ਵਰਕਿੰਗ ਦੇ ਵਿੱਚ ਹੀ ਆ। ਤੇ ਇਹ ਵੀ ਇੱਕ ਮਹਾਰਾਜ ਦਾ ਕਰਿਸ਼ਮਾ ਆ। ਤੇ ਦੂਸਰੀ ਗੱਲ ਇਹ ਕਿਹੜੀ ਸਭ ਤੋਂ ਵੱਡੀ ਹੈ ਵੀ ਇਹਨੂੰ ਕੋਈ ਵੀ ਲੇਪ ਨਹੀਂ ਲਾਇਆ ਆ, ਕੋਈ ਕੈਮੀਕਲ ਨਹੀਂ ਲਗਾਇਆ ਹੋਇਆ ਹੈ ਨਾ ਮੰਮੀ ਨੂੰ ਸਾਹਮਣੇ। ਜਿੱਦਾਂ ਮਿਸਰ ਦੇ ਵਿੱਚ ਮੰਮੀ ਆ, ਉਹਨਾਂ ਨੂੰ ਕੈਮੀਕਲ ਲਾ ਕੇ ਰੱਖਿਆ ਹੁੰਦਾ ਨਾ, ਇੱਦਾਂ ਦਾ ਕੁਛ ਨਹੀਂ ਇਹਦੇ ਉੱਤੇ ਨਾ। ਤੇ ਗਿਊ ਪੈਂਦਾ ਇਹ ਕਾਜ਼ਾ ਨੂੰ ਜਾਂਦੇ ਹੋਏ ਰਾਹ ਚੋਂ ਇੱਕ ਲੈਫਟ ਹੈਂਡ ਰੋਡ ਨਿਕਲਦਾ ਆ, ਉੱਥੋਂ ਹੈ ਕੋਈ ਪੰਦਰਾਂ ਤੋਂ ਅਠਾਰਾਂ ਕਿਲੋਮੀਟਰ ਹੈਗਾ ਹੈ ਨਾ, ਸਿੰਗਲ ਰੋਡ ਆ, ਗਿਊ ਪਿੰਡ ਆ। ਸਰਚ ਮਾਰ ਕੇ ਤੁਸੀਂ ਆ ਸਕਦੇ ਆ। ਬਾਕੀ ਤੁਹਾਨੂੰ ਵੀਡੀਓਜ਼ ਕਿਹੋ ਜਿਹੀਆਂ ਲੱਗੀਆਂ ਤੇ ਜ਼ਰੂਰ ਕਮੈਂਟ ਵਿੱਚ ਦੱਸਿਓ ਜੀ। ਗੌਰ ਕਰਨ ਵਾਲੀ ਗੱਲ ਇਹ ਆ ਵੀ ਤੁਸੀਂ ਇਹ ਦੇਖਿਓ, ਜਿਹੜਾ ਮਾਸ ਹੈ ਨਾ, ਉਹ ਵੀ ਸੁੰਗੜ ਕੇ ਨਾਲ ਲੱਗ ਗਿਆ ਆ। ਆ ਜਿਹੜੇ ਗੋਡਿਆਂ ਦਾ ਜੁਆਇੰਟ ਉਹ ਵੀ ਤੁਹਾਨੂੰ ਅਲੱਗ ਨਹੀਂ ਦਿਸੂਗਾ। ਆ ਦੇਖਿਓ, ਗੌਰ ਨਾਲ ਦੇਖਿਓ, ਉਹ ਦੇਖਿਓ। ਤੇ ਜਿਹੜਾ ਚਿਹਰੇ ਦਾ ਮਾਸ ਆ, ਉਹ ਵੀ ਨਾਲ ਲੱਗ ਗਿਆ ਆ, ਕੋਈ ਹੱਡੀ ਨਹੀਂ ਦਿਸ ਰਹੀ ਹਨਾ। ਤੇ ਇਹ ਹੈ ਜੀ ਮੈਡੀਟੇਸ਼ਨ, ਮੈਡੀਟੇਸ਼ਨ ਵੀ ਕਹਿ ਸਕਦੇ ਆ। ਤੇ ਜਿਹੜਾ ਉਹ ਕਹਿੰਦੇ ਆ ਵੀ ਸਮਾਧੀ 'ਚ ਲੀਨ ਆ, ਭਗਤੀ 'ਚ ਲੀਨ ਆ। ਅੰਦਰ ਮੰਮੀ ਨੂੰ ਦਰਸ਼ਨ ਕਰਨ ਤੋਂ ਬਾਅਦ ਤਾਂ ਫਿਰ ਉਸ ਤੋਂ ਬਾਅਦ ਆਪਾਂ ਚੱਲਾਂਗੇ ਇਹਦੇ ਉੱਪਰ ਬਿਲਡਿੰਗ ਜਿਹੜੀ ਸੈਕੰਡ ਫਲੋਰ ਤੇ ਬਣਿਆ ਆ ਮੰਦਿਰ ਮਹਾਤਮਾ ਬੁੱਧ ਦਾ। ਤੇ ਚਲੋ ਚੱਲਦੇ ਹਾਂ ਜੀ, ਦਰਸ਼ਨ ਕਰਦੇ ਹਾਂ ਉੱਧਰ ਵੀ। ਇਹ ਤੁਹਾਨੂੰ ਪੌੜੀਆਂ ਚੜ੍ਹ ਕੇ ਜਾਣਾ ਪਊਗਾ। ਤੇ ਲਓ ਜੀ, ਪੌੜੀਆਂ ਚੜ੍ਹਨ ਤੋਂ ਬਾਅਦ ਤੇ ਇਹ ਹੈ ਜੀ, ਇੱਥੇ ਹੈ ਮੰਮੀ ਉਹ ਜਿਹਦੀ ਆਪਾਂ ਦਰਸ਼ਨ ਕਰਕੇ ਆਏ ਹਾਂ ਨਾ, ਸੰਗਾ ਤਿੰਜਨ ਦੀ ਗਿਊ ਮੋਨੈਸਟਰੀ। ਤੇ ਸੈਕੰਡ ਫਲੋਰ ਤੇ ਚੜ੍ਹ ਕੇ ਜਿਹੜਾ ਇੱਥੋਂ ਦਾ ਨਜ਼ਾਰਾ ਆ, ਬਹੁਤ ਹੀ ਖੂਬਸੂਰਤ ਆ ਤੇ ਬਹੁਤ ਟੂਰਿਸਟ ਦੂਰੋਂ ਦੂਰੋਂ ਦਰਸ਼ਨ ਕਰਨ ਆਉਂਦੇ ਆ ਇੱਥੇ। ਤੇ ਉੱਪਰ ਜਾਣ ਲਈ ਇਹਨਾਂ ਨੇ ਰਸਤਾ ਬੰਦ ਕੀਤਾ ਆ ਪੌੜੀਆਂ ਦਾ। ਤੇ ਬਿਲਕੁਲ ਜਿਹੜੀਆਂ ਮੋਨੈਸਟਰੀਆਂ ਹੈਗੀਆਂ ਨਾ ਆਪਣੇ, ਜਦੋਂ ਆਪਾਂ ਨੁਬਰਾ ਜਾਂਦੇ ਆ, ਨੁਬਰਾ ਵਾਲੀ ਸਾਈਡ, ਉੱਦਾਂ ਦੀਆਂ ਮੋਨੈਸਟਰੀਆਂ ਨਾ ਇੱਧਰ ਵੀ ਨਾ। ਤੇ ਚਲੋ ਅੰਦਰ ਵੀ ਦਰਸ਼ਨ ਕਰਦੇ ਆ। ਲਓ ਜੀ, ਇਹ ਹੈ ਜੀ ਮਹਾਤਮਾ ਬੁੱਧ ਦੀ ਪ੍ਰਤਿਮਾ, ਕਰੋ ਦਰਸ਼ਨ।
ਵਿਊ ਦੇ ਵਿੱਚ ਜਿੱਥੇ ਸੰਗਾ ਤੰਜਨ ਜੀ ਦੀ ਸਮਾਧੀ ਜਲੀਨ ਦੀ ਮੰਮੀ ਪਈ ਆ, ਉਹਦੇ ਬਿਲਕੁਲ ਸਾਹਮਣੇ ਬੈਕ ਸਾਈਡ ਤੇ ਦੇਖੋਗੇ ਤੇ ਉੱਪਰ ਸੈਕੰਡ ਫਲੋਰ ਤੇ ਮਹਾਤਮਾ ਬੁੱਧ ਜੀ ਦੀ ਇਹ ਮੂਰਤੀ ਸਥਾਪਿਤ ਕੀਤੀ ਹੋਈ ਹੈ। ਤੇ ਲਓ ਜੀ, ਦਰਸ਼ਨ ਹੋ ਗਏ ਆ ਤੇ ਹੁਣ ਆਪਾਂ ਚੱਲਾਂਗੇ ਕਾਜ਼ਾ ਵਾਲੀ ਸਾਈਡ। ਵਾਹ ਜੀ ਵਾਹ, ਇਹ ਜੀ ਮਹਾਤਮਾ ਬੁੱਧ ਦੀ ਪ੍ਰਤਿਮਾ ਪਹਿਲਾਂ ਆਪਾਂ ਸੈਕੰਡ ਫਲੋਰ ਤੇ ਦੇਖੀ ਸੀ ਤੇ ਹੁਣ ਇਹ ਜਿਹੜਾ ਗਰਾਊਂਡ ਫਲੋਰ ਆ ਉਹਦੇ ਉੱਤੇ ਹੈ ਨਾ। ਤੇ ਕਲਰ ਦੇਖੋ ਕਿੰਨੇ ਬਿਊਟੀਫੁਲ ਲੱਗ ਰਹੇ ਆ, ਹਨਾ। ਅੱਛਾ, ਦੇਖੋ ਤੁਸੀਂ ਗੌਰ ਨਾਲ ਦੇਖਿਓ, ਜਿਹੜੇ ਨਾਲ ਨਾ ਸਟੈਚੂ ਬਣੇ ਹੋਏ ਆ, ਆ ਬਾਬਾ ਜੀ ਆ, ਇੱਧਰ ਸਾਈਡ ਸਿਆਣੇ ਬਾਬੇ ਦੀ ਬਣੀ ਹੋਈ ਨਾ, ਤੇ ਇਹ ਇੱਦਾਂ ਲੱਗਦਾ ਜਿੱਦਾਂ ਬਿਲਕੁਲ ਬੈਠੇ ਹੀ ਹੁੰਦੇ ਆ। ਆ ਦੇਖਿਓ, ਨੈਚੁਰਲ ਚ ਜਿੱਦਾਂ ਬੈਠੇ ਹੁੰਦੇ ਆ, ਉਹ ਦੇਖਿਓ ਹਨਾ। ਤੇ ਬਹੁਤ ਵਧੀਆ ਜੀ। ਤੇ ਜਦੋਂ ਤੁਸੀਂ ਗਿਓ ਆਉਂਗੇ ਤੇ ਇੱਥੇ ਜਿਹੜੇ ਮੰਮੀ ਆ ਉਹਦੇ ਦਰਸ਼ਨ ਕਰੋਗੇ, ਦੇਖੋਗੇ, ਉਸ ਤੋਂ ਬਾਅਦ ਹੀ ਫਿਰ ਇੱਥੇ ਵੀ ਜ਼ਰੂਰ ਦੇਖ ਕੇ ਜਾਇਓ ਨਾ। ਬਹੁਤ ਵਧੀਆ ਵਿਊ ਆ। ਵਿਊ ਦੇ ਦਰਸ਼ਨ ਕਰਨ ਤੋਂ ਬਾਅਦ, ਵਿਊ ਮਹਾਤਮਾ ਬੁੱਧ ਦੀ ਪ੍ਰਤਿਮਾ ਦੇ ਦਰਸ਼ਨ ਕਰਨ ਤੋਂ ਬਾਅਦ ਹੁਣ ਵਾਪਸੀ ਆਪਣੀ ਤੇ ਮੁੜ ਕੇ ਚੱਲਾਂਗੇ ਹੁਣ ਕਾਜ਼ਾ। ਤੇ ਕਾਜ਼ਾ ਵਾਲੀ ਸਾਈਡ ਨੂੰ ਆਪਾਂ ਜਾ ਹੀ ਰਹੇ ਆ ਤੇ ਯੂਪੀ ਵਾਲੇ ਭਰਾ ਮਿਲੇ ਮੈਨੂੰ। ਹੈਲੋ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਤੇ ਬਹੁਤ ਹੀ ਵਧੀਆ। ਤੇ ਮੈਂ ਕਿਹਾ ਕਿ ਛੋਟੀ ਜਿਹੀ ਬਾਈਟ ਨਾਲ ਵੀ ਬਣ ਜੇ। यहाँ का माहौल कैसा है?
बहुत अच्छे, बहुत ही
बहुत
बहुत बढ़िया,
अच्छा।
बढ़िया,
बहुत बढ़िया माहौल है।
ओके, अच्छा एक बात बताऊं आपको,
बहुत ही बेहतरीन।
जी जी।
सही बताऊं, क्योंकि जिसको मेरे दिल में बोल देता हूँ वो है ना, वो क्या बोलते हैं जो यार, वो मूवी नहीं आई थी कर्ज का रीमेक आया था, रेशमिया क्या नाम है, हाँ, आपकी
हिमेश रेशमिया।
हिमेश रेशमिया,
लुक वैसी है। अरे सच मेरे को लगा तो मैंने बता दी है ना, तो किसी एंगल से होगी तब लगा मेरे को ना।
thank you.
Great Telecast फॉलो जरूर करना यूट्यूब पे, फेसबुक पे, इंस्टा पे। तो कैसा लगा मेरे से मिलके?
बहुत अच्छा।
बहुत अच्छा, बहुत बढ़िया।
बहुत बढ़िया, बहुत बढ़िया, अमेजिंग।
ठीक है, ओके भरा, ओके
यस।
पाजी को हम पिछले करीबन चार से पाँच किलोमीटर से बैक टू बैक ट्रैक करते हुए आ रहे हैं। He is a very मतलब कूल गाय, हर जगह सोलो रुक रहे हैं, एंजॉय कर रहे हैं।
हाय।
बीच में एक चेक पोस्ट पड़ा था, वहाँ भी हमने देखा पाजी अपना पुलिस वालों से एंजॉय करते हुए, फोटोग्राफी लेते हुए, पूरा एंजॉय करते हुए जा रहे हैं ट्रिप को। पाजी आपका नेक्स्ट क्या रहेगा यहाँ से आगे?
एक काजा, काजा से आगे पाजी फिर मैं निकलूंगा रोहतांग गली देखूंगा। वैसे वो क्या क्या ताल कौन सा है, चंद्र ताल जाने का है
चंद्रताल।
चंद्रताल।
मेरे को।
चंद्रताल में मिलते हैं संडे नाइट, उसके बाद निकलेंगे आगे।
हाँ हाँ श्योर, या ओके, चलो ओके, Thank you.
चलिए ओके जी।
ਇੱਕ ਚੀਜ਼ ਹੋਰ ਦੱਸਣੀ ਸੀ, ਜਿੱਦਾਂ ਕਿ ਮੋਨੈਸਟਰੀ ਤੋਂ ਆਪਾਂ ਆ ਗਏ ਆ ਵਾਪਸ ਤੇ ਸਾਨੂੰ ਥੋੜਾ ਜਿਹਾ ਭੁਲੇਖਾ ਪੈ ਗਿਆ ਸੀ ਜਦੋਂ ਆਪਾਂ ਸਪੀਤੀ ਵੈਲੀ 'ਚ ਐਂਟਰੀ ਕੀਤੀ ਹੈ ਨਾ, ਉਹ ਜਿਹੜਾ ਸਾਹਮਣੇ ਤੁਸੀਂ ਪੁਲ ਦੇਖ ਰਹੇ ਆ ਨਾ, ਉਹ ਕ੍ਰੋਸ ਕਰਕੇ ਆਏ, ਸਪੀਤੀ ਵੈਲੀ 'ਚ ਐਂਟਰੀ ਕੀਤੀ ਆ, ਮੂਹਰੇ ਬੈਰੀਅਰ ਲੱਗਾ, ਚੌਂਕੀ ਆ, ਉੱਥੇ ਆਪਣੇ ਨਾ ਵੈਰੀਫਿਕੇਸ਼ਨ ਕਰਾਉਂਦੇ ਆ, ਨਾਂ ਦੱਸਦੇ, ਗੱਡੀ ਨੰਬਰ ਦੱਸਦੇ ਆ ਤੇ ਆਪਣੇ ਮੋਬਾਈਲ ਨੰਬਰ। ਉਸ ਤੋਂ ਬਾਅਦ ਅੱਗੇ ਆ ਕੇ ਨਾਲੇ ਜਦੋਂ ਤੁਸੀਂ ਇੱਧਰ ਨੂੰ ਸਿੱਧੇ ਹੁੰਦੇ ਆ, ਲੈਫਟ ਟਰਨ ਲੈਂਦੇ ਆ ਨਾ, ਤੇ ਸਾਹਮਣੇ ਇੱਕ ਗੇਟ ਬਣਿਆ ਹੋਇਆ ਨਾ ਰੈੱਡ ਕਲਰ ਦਾ, ਠੀਕ ਆ, ਨਵਾਂ ਬਣਦਾ ਪਿਆ ਮੇਰਾ ਖਿਆਲ ਆ, ਆਪਾਂ ਕੀਤੀ ਉਹ ਪੈੜ ਜੇ ਕੀਤੀ ਉਹ ਆ। ਤੇ ਇਹਦੇ ਨਾਲ ਹੀ ਮੋਹਰਲੇ ਪਾਸੇ ਦੋ ਰੋਡ ਬਣ ਜਾਂਦੇ ਆ ਨਾ, ਤੇ ਉਹ ਹੈਗਾ ਅਹ, ਕਾਜ਼ਾ, ਠੀਕ ਆ। ਤੇ ਇੱਥੋਂ ਤੁਸੀਂ ਜਾਣਾ ਲੈਫਟ ਲੈਫਟ ਹੈਂਡ, ਥੱਲੇ ਉਤਰਨਾ ਹੈ, ਸਿੱਧਾ ਨਹੀਂ ਜਾਣਾ। इस मम्मी की हैरान करने वाली बातें जो हमें मजबूर कर देती है ये बात सोचने के लिए कि चमत्कार होते हैं। इस मम्मी के आज भी बढ़ रहे हैं बाल और नाखून। कुंदाली लगने पर निकला था खून। स्थानीय लोगों के अनुसार चौंकाने वाली सबसे बड़ी बात ये है कि इस मम्मी के बाल और नाखून आज भी बढ़ रहे हैं, इसीलिए लोग इसे जिंदा भगवान मानते हैं और इसकी पूजा करते हैं। उन्नीस सौ चौहत्तर में यहाँ एक भूकंप आया और मम्मी ज़मीन में दफन हो गई थी। उन्नीस सौ पचानवे में I T B P के जवानों को सड़क बनाते समय खुदाई में ये मम्मी फिर से मिल गई। ऐसी कहानी प्रचलित है कि खुदाई के समय इस मम्मी के सिर पर कुंदाल लगने से खून निकल आया था, जो कि सामान्य तौर पर संभव नहीं है। मम्मी पर इस ताज़ा निशान को आज भी देखा जा सकता है। दो हज़ार नौ तक दो हज़ार नौ तक ये mummy I T B P के कैंपस में रखी हुई थी। देखने वालों की देखने वालों की भीड़ देखकर बाद में इस मम्मी को गांव में स्थापित कर दिया गया। इस मम्मी की वैज्ञानिक जांच में इनकी उम्र तकरीबन पाँच सौ पचास वर्ष पाई गई है। मम्मी बनने में एक खास किस्म का लेप मृत शरीर पर लगाया जाता है, लेकिन इस मम्मी पर किसी किस्म का लेप नहीं लगाया है। फिर भी इतने वर्षों से ये मम्मी कैसे सुरक्षित है, यह राज आज भी बरकरार है। स्थानीय लोगों के अनुसार चौंकाने वाले सबसे बड़ी बात यह है कि इस मम्मी के बाल और नाखून आज भी बढ़ रहे हैं, इसीलिए लोग इसे जिंदा भगवान मानते हैं और इसकी पूजा करते हैं। ਕਾਜ਼ਾ ਪਹੁੰਚਣ ਵਾਲੇ ਹੀ ਆ ਤੇ ਇਹ ਕੁਛ ਵਿਊ ਇੱਥੇ ਦੇ ਵਿਊ। Welcome to ਤਾਬੋ। ਤੇ ਤਾਬੋ ਆ ਗਏ ਆ, ਕਾਫੀ ਹਾਈਟ ਤੇ ਆ ਗਏ ਆ ਹੁਣ ਨਾ। ਅੱਛਾ, ਵੈਦਰ ਜਿਹੜਾ ਹੈ ਨਾ, ਅਹ ਠੰਡ ਇੱਥੇ ਹੈਗੀ ਆ, ਇਹਦਾ ਟੈਂਪਰੇਚਰ ਬਹੁਤ ਘੱਟ ਆ ਹਨਾ। ਠੀਕ ਆ, ਤੇ ਚਲੋ ਅੱਗੇ ਆ ਗਿਆ ਤਾਬੋ, ਤਾਬੋ ਚੱਲਦੇ ਆ ਹੁਣ।